ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਥੋੜੇ ਦਿਨ ਪਹਿਲਾਂ ਆਪਾਂ ਤੁਹਾਨੂੰ ਨਾ ਆਪਣੇ ਜਹਾਜ਼ ਦੀ ਬ੍ਰੇਕ ਬਾਰੇ ਦੱਸਿਆ ਸੀ ਵੀ ਆਪਣੇ ਜਹਾਜ਼ ਦਾ ਜਿਹੜਾ ਐਂਕਰ ਆ, ਉਹਨੂੰ ਇੱਕ ਆਪਾਂ ਬ੍ਰੇਕ ਦੇ ਤੌਰ ਤੇ ਵਰਤਦੇ ਆ। ਤੇ ਕਈਆਂ ਵੀਰਾਂ ਨੇ ਪੁੱਛਿਆ ਸੀ ਵੀ ਜੇ ਇਹਦਾ ਲਾਈਨਰ ਖਰਾਬ ਹੋ ਜੇ ਤੇ ਉਹਨੂੰ ਕਿਵੇਂ ਚੇਂਜ ਕਰਦੇ ਜੇ ਤੇ ਉਹ ਕੌਣ ਕਰਦਾ ਵਾ? ਤੇ ਉਹ ਕੰਮ ਅਸੀਂ ਆਪਾਂ ਆਪ ਹੀ ਕਰਦੇ ਆ। ਵੇਖੋ, ਆਪਣੀ ਮੂਰਿੰਗ ਵਿੱਚ ਆ ਤੇ ਇਹਦਾ ਜਿਹੜਾ ਲਾਈਨਰ ਆ, ਉਹ ਖਰਾਬ ਹੋ ਗਿਆ ਸੀ, ਬ੍ਰੇਕ ਪੈਡ ਇਹਦਾ ਪੂਰਾ ਘਸ ਗਿਆ ਸੀ। ਤੇ ਹੁਣ ਆਪਾਂ ਇਹਨੂੰ ਖੋਲ ਕੇ ਪੂਰਾ ਵੀ ਆਪਣੇ ਚਾਬੀਆਂ, ਪਾਨੇ, ਹਥੌੜੇ, ਸਾਰਾ ਸਮਾਨ ਇੱਥੇ ਪਿਆ ਵਾ। ਆਵੇ ਇਹਨੂੰ ਆਪਾਂ ਪੂਰਾ ਖੋਲ ਕੇ ਤੇ ਵਰਕਸ਼ਾਪ 'ਚ ਲੈ ਗਏ ਆ। ਤੇ ਇਹ ਹੁਣ ਆਪਾਂ ਜਿਹੜਾ ਇਹਦਾ ਤੁਹਾਨੂੰ ਦਿਸਣ ਦਿਆ ਵਿੱਚ, ਇਹ ਪੂਰਾ ਘਸ ਗਿਆ ਵਾ, ਇਹ ਹੁਣ ਆਪਾਂ ਚੇਂਜ ਕਰਕੇ ਨਵਾਂ ਲਾਵਾਂਗੇ। ਤੇ ਇਦਾਂ ਦੇ ਕੰਮ ਜਿਹੜੇ ਆਪਾਂ ਸਮੁੰਦਰ ਜਹਾਜ਼ ਦੇ ਉੱਤੇ, ਚੱਲਦੇ ਜਹਾਜ਼ ਤੋਂ ਆਪਾਂ ਆਪ ਹੀ ਕਰਦੇ ਆ। ਜਹਾਜ਼ ਦੇ ਉੱਤੇ ਕੋਈ ਸਪੈਸ਼ਲ ਮਿਸਤਰੀ ਨਹੀਂ ਆਉਂਦਾ ਕਰਨ ਵਾਸਤੇ। ਆਪਣੇ ਜਹਾਜ਼ ਦੇ ਉੱਤੇ ਫਿਟਰ, ਵੈਲਡਰ ਤੇ ਇੰਜੀਨੀਅਰ ਸਾਰੇ ਅਵੇਲੇਬਲ ਹੁੰਦੇ ਆ। ਸਾਰੇ ਸਾਡੀ ਟੀਮ ਆ ਪੂਰੀ, ਜਿਹਦੇ ਵਿੱਚ ਅਸੀਂ ਡੈਕ ਵਾਲੇ, ਇੰਜਨ ਵਾਲੇ ਸਾਰੇ ਮਿਲ ਕੇ ਇਦਾਂ ਦੇ ਕੰਮ ਹੀ ਕਰਦੇ ਰਹਿੰਦੇ ਆ।
ਹਾਂਜੀ, ਤੇ ਆਹ ਚੈੱਕ ਕਰੋ, ਆਪਣੇ ਜਹਾਜ਼ ਦੀ ਜਿਹੜੀ ਬ੍ਰੇਕ ਆ ਤੇ ਉਹਦਾ ਲਾਈਨਰ ਆਪਾਂ ਚੇਂਜ ਕਰਨ ਆ। ਮੈਂ ਬ੍ਰੇਕ ਬ੍ਰੇਕ ਪੈਡ ਸਾਰਾ ਘਸ ਗਿਆ ਸੀ ਤੇ ਇਹਨੂੰ ਹੁਣ ਆਪਾਂ ਇੱਥੇ ਵਰਕਸ਼ਾਪ ਦੇ ਵਿੱਚ ਲਿਆ ਕੇ ਸਾਰਾ ਕੱਟ ਵੱਢ ਕੇ ਆਵੇ ਇਹਦੀ ਰਿਪੇਅਰ ਕਰਕੇ ਤੇ ਇਹਨੂੰ ਆਪਾਂ ਹੁਣ ਨਵਾਂ ਪਾਵਾਂਗੇ, ਠੀਕ ਹੈ। ਤੇ ਇਦਾਂ ਦੇ ਜਹਾਜ਼ ਦੇ ਕੰਮ ਹੁੰਦੇ ਰਹਿੰਦੇ ਆ। ਜਹਾਜ਼ ਦੇ ਉੱਤੇ ਵੈਲਡਿੰਗ ਵੁਲਡਿੰਗ ਦਾ ਸਾਰਾ ਸਮਾਨ, ਮਸ਼ੀਨਾਂ, ਹਰ ਤਰ੍ਹਾਂ ਦਾ ਸਮਾਨ ਆਪਣੇ ਜਹਾਜ਼ ਤੇ ਹੁੰਦਾ ਵਾ। ਆਪਾਂ ਨੂੰ ਮਿਸਤਰੀ ਬਾਹਰੋਂ ਨਹੀਂ ਮਿਲਾਉਣੇ ਪੈਂਦੇ, ਆਪਾਂ ਆਪ ਹੀ ਮਿਸਤਰੀ ਆ। ਤੇ ਠੀਕ ਹੈ ਜੀ, ਆਵੇ ਲਾਈਨਰ ਵੀ ਚੇਂਜ ਹੁੰਦੇ ਆ। ਤੁਸੀਂ ਪੁੱਛਿਆ ਵੀ ਸਾਨੂੰ ਲਾਈਨਰ ਚੇਂਜ ਹੁੰਦਾ ਵਿਖਾ ਜਹਾਜ਼ ਦਾ, ਠੀਕ ਹੈ। ਇਦਾਂ ਦਾ ਕੰਮ ਕੁਛ ਆਪਾਂ ਕਰਦੇ ਰਹਿੰਦੇ ਹਾਂ।